ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਕੁਝ ਪਵਿੱਤਰ ਜਿਹੜੇ ਸ਼ਬਦ ਨੇ ਉਹਨਾਂ ਨੂੰ ਵਿਚਾਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਆਪਾਂ ਸ਼ਬਦਾਂ ਨੂੰ ਵਿਚਾਰਦੇ ਹਾਂ, ਸ਼ਬਦਾਂ ਦੇ ਭਾਵ ਅਰਥ ਕਰਦੇ ਹਾਂ, ਤੇ ਫਿਰ ਸਾਨੂੰ ਗੁਰਬਾਣੀ ਜਿਹੜੀ ਆ ਉਹਦਾ ਜਿਹੜਾ ਮੂਲ ਮੰਤਵ ਆ ਜਿਹੜਾ ਉਹ ਸਾਨੂੰ ਸਮਝ ਆਉਂਦਾ। ਕਿਉਂਕਿ ਜਦੋਂ ਜਿੰਨਾ ਚਿਰ ਤੱਕ ਆਪਾਂ ਨੂੰ ਸਮਝ ਨਹੀਂ ਆਉਂਦੀ, ਜਿੰਨਾ ਚਿਰ ਤੱਕ ਆਪਾਂ ਨੂੰ ਜਾਂਚ ਨਹੀਂ ਆਉਂਦੀ ਕਿਸੇ ਕੰਮ ਦੀ, ਕੋਈ ਵੀ ਆ ਭਾਵੇਂ ਦੁਨਿਆਵੀ ਵੀ ਕੰਮ ਕਰਦੇ ਹਾਂ, ਓਨਾ ਚਿਰ ਤੱਕ ਆਪਾਂ ਉਹ ਕੰਮ ਜਿਹੜਾ ਵਾ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੀ ਗੁਰਬਾਣੀ ਜਿਹੜੀ ਆ ਇਹ ਜਿੱਥੇ ਪੜ੍ਹਨੀ ਆ ਉੱਥੇ ਵਿਚਾਰਨੀ, ਸਮਝਣੀ, ਕਿਉਂਕਿ ਜੇਕਰ ਆਪਾਂ ਇਹਨੂੰ ਗੁਰਬਾਣੀ ਦੇ ਸ਼ਬਦਾਂ ਨੂੰ ਵਿਚਾਰਾਂਗੇ ਤੇ ਬੜੇ ਹੀ ਵੱਡਮੁੱਲੇ ਜਿਹੜੇ ਅਰਥ ਨਿਕਲਦੇ ਜਿਹੜੇ ਸਾਡੇ ਜੀਵਨ ਦੇ ਵਿੱਚ ਕੰਮ ਆਉਂਦੇ ਆ। ਔਰ ਗੁਰੂ ਸਾਹਿਬਾਨ ਨੇ ਇਹ ਗੁਰਬਾਣੀ ਜਿਹੜੀ ਆ ਲੋਕਾਈ ਦੀ ਭਲਾਈ ਖਾਤਰ, ਮਨੁੱਖਤਾ ਦੀ ਭਲਾਈ ਦੀ ਹਿੱਤ ਵਿੱਚ ਰੱਖ ਕੇ ਸਾਡੇ ਵਾਸਤੇ ਲਿਖੀ ਆ, ਤਾਂ ਜੋ ਅਸੀਂ ਆਪਣੇ ਜੀਵਨ ਨੂੰ ਜਿਹੜਾ ਵਾ ਸਹੀ ਢੰਗ ਦੇ ਨਾਲ, ਸਹੀ ਤਰੀਕੇ ਨਾਲ, ਇੱਕ ਮਰਿਆਦਾ ਵਿੱਚ ਰਹਿ ਕੇ, ਇੱਕ ਨਿਯਮ ਵਿੱਚ ਰਹਿ ਕੇ ਪਰਮਾਤਮਾ ਦਾ ਸਿਮਰਨ ਕਰੀਏ ਤੇ ਜੀਵਨ ਆਪਣੇ ਨੂੰ ਬਸਰ ਕਰੀਏ। ਹਰੇਕ ਮਨੁੱਖ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਵਾ, ਰੋਟੀ, ਕੱਪੜਾ ਤੇ ਮਕਾਨ। ਨਾ ਮਨੁੱਖ ਦਾ ਕੱਪੜੇ ਤੋਂ ਬਿਨਾਂ ਸਰਦਾ, ਨਾ ਭੋਜਨ ਤੋਂ ਬਿਨਾਂ ਸਰਦਾ ਤੇ ਨਾ ਘਰ ਤੋਂ ਬਿਨਾਂ ਸਰਦਾ। ਇਸ ਕਰਕੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਸਮਝਾਇਆ ਵਾ ਕਿ ਜਿਵੇਂ ਭੋਜਨ ਦੀ ਲੋੜ ਆ ਸਰੀਰ ਵਾਸਤੇ, ਤਨ ਨੂੰ ਢੱਕਣ ਵਾਸਤੇ ਕੱਪੜੇ ਦੀ ਲੋੜ ਆ ਜੋ ਸਾਨੂੰ ਗਰਮੀ ਸਰਦੀ ਤੋਂ ਬਚਾਉਂਦਾ, ਸਾਨੂੰ ਸੋਹਣੇ ਕੱਪੜੇ ਪਾ ਕੇ, ਸਾਫ਼ ਸੁਥਰੇ ਕੱਪੜੇ ਪਾ ਕੇ ਅਸੀਂ ਆਪਣੇ ਆਪ ਨੂੰ ਸੋਹਣਾ ਜਿਹੜਾ ਵਾ ਬਾਹਰੀ ਤੌਰ 'ਤੇ ਵਿਖਾਉਂਦੇ ਹਾਂ। ਔਰ ਘਰ ਜਿਹੜਾ ਸਾਡਾ ਉਹ ਜਿਹੜਾ ਵਾ ਉੱਥੇ ਸਾਨੂੰ ਸੁੱਖ ਆਰਾਮ ਮਿਲਦਾ ਪਰਿਵਾਰ ਵਿੱਚ ਰਹਿ ਕੇ, ਉੱਥੇ ਅਸੀਂ ਆਪਣੇ ਪਰਿਵਾਰ ਦੇ ਨਾਲ ਦੁੱਖ ਸੁੱਖ ਆਪਣੇ ਸਾਂਝੇ ਕਰਦੇ ਹਾਂ। ਔਰ ਜੋ ਸਾਡਾ ਮਨ ਕਰਦਾ ਵਾ ਘਰ ਦੇ ਵਿੱਚ ਉਹ ਅਸੀਂ ਪਕਵਾਨ ਤਿਆਰ ਕਰਦੇ ਹਾਂ।
ਔਰ ਜਿਵੇਂ ਕਿ ਕਹਿ ਸਕਦੇ ਹਾਂ ਕਿ ਖੁੱਲ੍ਹਾ ਜੀਵਨ ਜਿਹੜਾ ਬਸਰ ਕਰਦੇ ਹਾਂ। ਜਦੋਂ ਕਿ ਬਾਹਰ ਜਾਈਏ ਤਾਂ ਫਿਰ ਸਾਨੂੰ ਜਿਹੜਾ ਥੋੜ੍ਹਾ ਜਿਹਾ ਉਹ ਜਿਸ ਤਰ੍ਹਾਂ ਆਪਾਂ ਘਰ 'ਚ ਰਹਿੰਦੇ ਹਾਂ ਉਵੇਂ ਬਾਹਰ ਜਿਹੜਾ ਰਹਿਣਾ ਵਾ ਉਹ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ, ਕਿਉਂਕਿ ਬਾਹਰ ਜਿਹੜਾ ਜਦੋਂ ਵਿਚਰਦੇ ਹਾਂ ਫਿਰ ਆਪਾਂ ਨੂੰ ਜਿਹੜਾ ਵਾ ਪੂਰੇ ਆਪਣੇ ਕੱਪੜੇ ਲੀੜੇ ਪਾਉਣੇ ਪੈਂਦੇ ਆ। ਔਰ ਘਰ ਦੇ ਵਿੱਚ ਜਿਵੇਂ ਆਪਾਂ ਖੁੱਲ੍ਹੀਆਂ ਗੱਲਾਂ ਬਾਤਾਂ ਕਰਦੇ ਐਵੇਂ ਬਾਹਰ ਕਈ ਵਾਰੀ ਨਹੀਂ ਕੀਤੀਆਂ ਜਾਂਦੀਆਂ। ਸੋ ਕਹਿਣ ਤੋਂ ਭਾਵ ਆ ਕਿ ਇਹ ਜਿਹੜੇ ਤਿੰਨ ਜਿਹੜੀਆਂ ਮੁੱਖ ਲੋੜਾਂ ਵਾ, ਇਹ 'ਤੇ ਗੁਰਬਾਣੀ ਦੇ ਵਿੱਚ ਘਰ ਜਿਹੜਾ ਵਾ ਨਾ ਮਨੁੱਖ ਦਾ ਸਰੀਰ ਆ। ਇਹ ਜਿਹੜਾ ਸਰੀਰ ਆ ਸਾਡਾ, ਪਰਮਾਤਮਾ ਨੇ ਸਾਨੂੰ ਜਿਹੜੀ ਦੇਹ ਬਖਸ਼ੀ ਆ, ਇਹਦੀ ਸੰਭਾਲ ਕਰਨੀ ਆ। ਜਿਵੇਂ ਆਪਾਂ ਘਰ ਦੀ ਸਫਾਈ ਕਰਦੇ ਹਾਂ ਐਵੇਂ ਸਰੀਰ ਦੀ ਵੀ ਸਫਾਈ ਕਰਨੀ। ਜਿਵੇਂ ਘਰ ਦੇ ਵਿੱਚ ਆਪਾਂ ਚੰਗੀਆਂ ਚੀਜ਼ਾਂ ਲਿਆਉਂਦੇ ਹਾਂ, ਘਰ ਨੂੰ ਸੋਹਣਾ ਬਣਾਉਂਦੇ ਹਾਂ, ਇਸੇ ਤਰ੍ਹਾਂ ਸਰੀਰ ਨੂੰ ਵੀ ਸੋਹਣਾ ਬਣਾਉਣਾ। ਇਹਦੇ ਵਿੱਚ ਗੁਰੂ ਸਾਹਿਬਾਨ ਨੇ ਇਹ ਨਹੀਂ ਕਿਹਾ ਕਿ ਤਨ ਨੂੰ ਸਾਫ਼ ਨਹੀਂ ਕਰਨਾ ਜਾਂ ਤਨ ਦੀ ਵਰਜਿਸ਼ ਨਹੀਂ ਕਰਨੀ ਜਾਂ ਤਨ ਨੂੰ ਅਸੀਂ ਯੂਜ਼ ਨਹੀਂ ਕਰਨਾ। ਕਹਿਣ ਤੋਂ ਭਾਵ ਹੈ ਕਿ ਸਰੀਰਕ ਤੌਰ 'ਤੇ ਵੀ ਜਿਹੜਾ ਮਨੁੱਖ ਹੈ ਉਹ ਸਵਸਥ ਹੋਣਾ ਚਾਹੀਦਾ ਵਾ। ਔਰ ਮਨ ਜਿਹੜਾ ਵਾ ਸਾਡਾ, ਜਿਵੇਂ ਤਨ ਨੂੰ ਸ਼ਿੰਗਾਰਦੇ ਹਾਂ, ਬਾਹਰੀ ਸਫਾਈ ਕਰਦੇ ਹਾਂ, ਐਵੇਂ ਮਨ ਦੀ ਵੀ ਜਿਹੜੀ ਆ ਤੰਦਰੁਸਤੀ ਵਾਸਤੇ ਸਾਡੇ ਜਿਹੜੇ ਵਿਚਾਰ ਆ, ਸਾਡਾ ਆਚਾਰ ਵਿਹਾਰ ਇਹ ਜਿਹੜਾ ਸੁਚੱਜਾ ਹੋਣਾ ਚਾਹੀਦਾ, ਸੋਹਣਾ ਹੋਣਾ ਚਾਹੀਦਾ ਵਾ, ਕਿਉਂਕਿ ਸੱਚੋਂ ਉੱਪਰ ਸਭ ਕੋ ਉੱਪਰ ਸੱਚ ਆਚਾਰ। ਗੁਰਬਾਣੀ ਦਾ ਇੱਕ ਕਥਨ ਆ ਕਿ ਜਿਹੜਾ ਸੱਚ ਆ ਨਾ ਉਹਦੇ ਤੋਂ ਵੀ ਉੱਚਾ ਜਿਹੜਾ ਵਾ ਉਹ ਆਚਰਨ ਆ। ਕਰੈਕਟਰ ਜਿਹੜਾ ਮਨੁੱਖ ਦਾ, ਜਿਹੜਾ ਕਿਰਦਾਰ ਆ ਮਨੁੱਖ ਦਾ, ਉਹ ਸੱਚ ਨਾਲੋਂ ਵੀ ਜਾਣੀ ਕਿ ਕਹਿਣ ਤੋਂ ਭਾਵ ਇਹ ਕਿ ਪਰਮਾਤਮਾ ਦੀ ਆਪਾਂ ਜਿਹੜੀ ਬੰਦਗੀ ਕਰਦੇ ਹਾਂ, ਪਰਮਾਤਮਾ ਦੇ ਨਾਲ ਆਪਾਂ ਜਿਹੜੀ ਸਿਫਤ ਸਲਾਹ ਕਰਦੇ ਹਾਂ। ਕਹਿਣ ਤੋਂ ਭਾਵ ਕਿ ਜੇ ਸਾਡਾ ਆਚਰਨ ਵਧੀਆ ਨਾ, ਸਾਡੇ ਵਿੱਚ ਪਰਮਾਤਮਾ ਵਾਲੇ ਗੁਣ ਆ, ਸਾਡੇ ਵਿੱਚ ਚੰਗੀ ਬੁੱਧੀ ਆ, ਸਾਡਾ ਸ਼ੁੱਧ ਆਚਾਰ ਆ, ਸਾਡਾ ਵਿਹਾਰ ਬਹੁਤ ਵਧੀਆ ਵਾ, ਅਤੇ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ। ਕਹਿਣ ਤੋਂ ਭਾਵ ਇਹ ਆ ਕਿ ਮਨ ਨੂੰ ਸੋਹਣਾ ਬਣਾਉਣਾ ਵਾ। ਮਨ ਨੂੰ ਸੋਹਣਾ ਕਿਵੇਂ ਬਣਾਉਣਾ ਵਾ? ਅੰਦਰੂਨੀ ਤੌਰ 'ਤੇ। ਅੰਦਰੂਨੀ ਤੌਰ 'ਤੇ ਅਸੀਂ ਗੁਰਬਾਣੀ ਪੜ੍ਹਨੀ ਆ, ਚੰਗੀਆਂ ਜਿਹੜੀਆਂ ਵਾ ਕਹਾਣੀਆਂ ਜਿਹੜੀਆਂ ਵਾ ਉਹ ਪੜ੍ਹਨੀਆਂ, ਜਿਹਦੇ ਤੋਂ ਸਾਨੂੰ ਚੰਗੀ ਸਿੱਖਿਆ ਮਿਲੇ। ਔਰ ਬਾਣੀਆਂ ਕਹਾਣੀਆਂ ਗੁਰਮੀਤ ਸੁਣਾਈਆਂ। ਗੁਰੂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਕਿ ਜਿਹੜੇ ਗੁਰੂ ਜਨ, ਜਿਹੜੇ ਗੁਰੂ ਦੇ ਜਿਹੜੇ ਉਸਤਤ ਕਰਦੇ ਆ, ਜਿਹੜੇ ਗੁਰੂ ਦੇ ਜਿਹੜੇ ਪਿਆਰੇ ਆ, ਉਹ ਗੁਰੂ ਦੀਆਂ ਕਹਾਣੀਆਂ ਸੁਣਾਉਂਦੇ ਆ, ਗੁਰੂਆਂ ਦੇ ਪਰਿਵਾਰ ਦੀਆਂ ਸੁਣਾਉਂਦੇ ਆ। ਚੰਗੀਆਂ ਕਹਾਣੀਆਂ ਸੁਣਾ ਕੇ ਸਮਾਜ ਨੂੰ ਜਿਹੜੀ ਇੱਕ ਚੰਗੀ ਸੇਧ ਦਿੰਦੇ ਆ। ਜਿਵੇਂ ਅਸੀਂ ਬੱਚਿਆਂ ਨੂੰ ਚੰਗੇ ਬਣਾਉਣ ਵਾਸਤੇ ਸਕੂਲਾਂ ਵਿੱਚ ਭੇਜਦੇ ਹਾਂ, ਕਾਲਜਾਂ ਵਿੱਚ ਭੇਜਦੇ ਹਾਂ, ਚੰਗੀਆਂ ਚੰਗੀਆਂ ਉਹਨਾਂ ਦੀਆਂ ਪੜ੍ਹਾਈਆਂ ਵਾਸਤੇ ਆਪਾਂ ਖਰਚਾ ਕਰਦੇ ਹਾਂ।
ਕਿ ਉਹ ਜਿਹੜੇ ਚੰਗੇ ਇਨਸਾਨ ਬਣ ਸਕਣ। ਉਹਨਾਂ ਦੀ ਵਿੱਦਿਆ ਵਾਸਤੇ ਅਸੀਂ ਕਈ ਵਾਰੀ ਜਿਹੜੇ ਪ੍ਰਾਈਵੇਟ ਸਕੂਲ ਆ ਜਾਂ ਮਹਿੰਗੇ ਸਕੂਲ ਜਿੱਥੇ ਆ ਉੱਥੇ ਵੀ ਪਾਉਂਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਚੰਗਾ ਜਿਹੜਾ ਵਾ ਇਹਨਾਂ ਦੀ ਜਿਹੜੀ ਐਜੂਕੇਸ਼ਨ ਹੈ ਉਹ ਮਿਲੇ ਔਰ ਇਹਨਾਂ ਦਾ ਚੰਗਾ ਜਿਹੜਾ ਵਾ ਵਿਹਾਰ ਬਣੇ, ਚੰਗੇ ਗੁਣ ਸਿੱਖ ਕੇ ਆਉਣ, ਡਿਸਿਪਲਨ ਸਿੱਖ ਕੇ ਆਉਣ ਔਰ ਚੰਗੇ ਨਾਗਰਿਕ ਬਣਨ ਅਤੇ ਸਮਾਜ ਵਿੱਚ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ ਔਰ ਦੇਸ਼ ਦਾ ਨਾਂ ਰੋਸ਼ਨ ਕਰਨ। ਇਸ ਤੋਂ ਇਲਾਵਾ ਆਪ ਵੀ ਜਿਹੜੇ ਆ ਉਹ ਆਪਣੇ ਪੈਰਾਂ ਸਿਰ 'ਤੇ ਹੋ ਕੇ ਆਪਣੇ ਜੀਵਨ ਨੂੰ ਵਧੀਆ ਢੰਗ ਦੇ ਨਾਲ ਬਸਰ ਕਰਨ। ਗੁਰੂ ਪਿਆਰਿਓ, ਇਹ ਬਹੁਤ ਵਧੀਆ ਗੱਲ ਆ ਕਿ ਬੱਚੇ ਜਿਹੜੇ ਆ ਉਹ ਪੜ੍ਹਾਉਣੇ ਚਾਹੀਦੇ, ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਅੱਖਰ ਗਿਆਨ ਜੇਕਰ ਸਾਨੂੰ ਹੋਵੇਗਾ ਤਾਂ ਹੀ ਅਸੀਂ ਗੁਰਬਾਣੀ ਪੜ੍ਹ ਸਕਦੇ ਹਾਂ। ਅਦਰਵਾਈਜ਼ ਜੇਕਰ ਸਾਨੂੰ ਪੰਜਾਬੀ ਨਹੀਂ ਆਉਂਦੀ ਤਾਂ ਅਸੀਂ ਗੁਰਬਾਣੀ ਨਹੀਂ ਪੜ੍ਹ ਸਕਦੇ। ਸੋ ਭਾਸ਼ਾ ਸਿੱਖਣੀ ਜਿਹੜੀ ਆ ਉਹ ਕੋਈ ਮਾੜੀ ਗੱਲ ਨਹੀਂ ਆ, ਕਿਉਂਕਿ ਭਾਸ਼ਾ ਸਿੱਖਾਂਗੇ ਫਿਰ ਹੀ ਸਾਨੂੰ ਜਿਹੜਾ ਵਾ ਸਾਡਾ ਜਿਹੜਾ ਸਾਨੂੰ ਸਮਝ ਆਵੇਗੀ ਗੁਰਬਾਣੀ ਦੇ ਵਿੱਚ ਸਾਨੂੰ ਕੀ ਲਿਖਿਆ ਵਾ, ਕੀ ਸਮਝਾਇਆ। ਸਮਾਜ ਵਿੱਚ ਅਸੀਂ ਜਿਹੜਾ ਵਾ ਰੋਜ਼ ਜਿਹੜੀਆਂ ਜਾਣਕਾਰੀਆਂ ਲੈਂਦੇ ਹਾਂ, ਭਾਸ਼ਾ ਜਿਹੜਾ ਉਹ ਮਾਧਿਅਮ ਆ। ਭਾਸ਼ਾ ਕੋਈ ਵੀ ਸਿੱਖਣੀ ਜਿਹੜੀ ਮਾੜੀ ਗੱਲ ਨਹੀਂ ਆ, ਪਰ ਆਪਣੀ ਮਦਰ ਟੰਗ ਜਿਹੜੀ ਆ, ਜਿਹਨੂੰ ਪੰਜਾਬੀ ਭਾਸ਼ਾ ਕਹਿ ਦਿੰਦੇ, ਗੁਰਮੁਖੀ ਲਿਪੀ ਜਿਹੜੀ ਆ, ਇਹਨੂੰ ਜਿਹੜਾ ਵਾ ਤਵੱਜੋ ਆਪਾਂ ਵੱਧ ਦੇਣੀ, ਤਾਂ ਜੋ ਕਿਉਂਕਿ ਗੁਰਬਾਣੀ ਜਿੰਨੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਆ ਸਾਰੀ ਗੁਰਮੁਖੀ ਲਿਪੀ ਦੇ ਵਿੱਚ ਲਿਖੀ ਆ, ਗੁਰੂ ਅੰਗਦ ਦੇਵ ਜੀ ਦੀ ਇਹ ਦੇਣ ਆ। ਸੋ ਪਿਆਰਿਓ, ਆਪਾਂ ਵਿਚਾਰਾਂ ਕਰਦੇ ਪਏ ਸਾਂ ਕਿ ਭੋਜਨ ਤੋਂ ਬਿਨਾਂ ਮਨੁੱਖ ਦਾ ਨਹੀਂ ਸਰ ਸਕਦਾ, ਕੱਪੜੇ ਤੋਂ ਬਿਨਾਂ ਨਹੀਂ ਸਰਦਾ ਔਰ ਘਰ ਤੋਂ ਬਿਨਾਂ ਵੀ ਨਹੀਂ ਸਰਦਾ। ਇਹ ਤਿੰਨੇ ਚੀਜ਼ਾਂ ਦੇ ਨਾਲ ਨਾਲ ਗੁਰਬਾਣੀ ਜਿਹੜਾ ਵਾ ਇਹਦੇ ਤੋਂ ਬਿਨਾਂ ਵੀ ਬੰਦੇ ਦਾ ਜਿਹੜਾ ਵਾ ਨਹੀਂ ਸਰਦਾ। ਜੇਕਰ ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਜਿਹੜੀ ਸਿੱਖਿਆ ਦਿੱਤੀ ਜਾਵੇ, ਉਹਨਾਂ ਦੇ ਜਿਹੜੇ ਗੁਰਮਤਿ ਮੁਕਾਬਲੇ ਹੋਣ, ਗੁਰਮਤਿ ਵਿਚਾਰਾਂ ਹੋਣ, ਇੱਕ ਸਪੈਸ਼ਲ ਪੀਰੀਅਡ ਰੱਖਿਆ ਜਾਵੇ ਅਤੇ ਬੱਚੇ ਜਿਹੜੇ ਆ ਉਹ ਕਦੀ ਵੀ ਜਿਹੜੇ ਗਲਤ ਸੰਗਤ ਦੇ ਵਿੱਚ ਨਹੀਂ ਪੈਂਦੇ, ਗਲਤ ਰਾਹ ਨਹੀਂ ਪੈਂਦੇ, ਇਮਾਨਦਾਰੀ ਦਾ ਜਿਹੜਾ ਪੱਲਾ ਫੜਦੇ ਆ ਔਰ ਸੱਚਾਈ ਦੇ ਰਸਤੇ 'ਤੇ ਚੱਲ ਕੇ ਆਪਣੇ ਜੀਵਨ ਨੂੰ ਸੋਹਣੇ ਢੰਗ ਨਾਲ ਬਸਰ ਕਰਦੇ ਆ। ਸਮਾਜ ਵਿੱਚ ਜਿੰਨੀਆਂ ਵੀ ਕੁਰੀਤੀਆਂ ਫੈਲੀਆਂ, ਇਹਦਾ ਕਾਰਨ ਇਹੋ ਹੀ ਆ ਕਿ ਅਸੀਂ ਗੁਰਬਾਣੀ ਦੇ ਨਾਲੋਂ ਜਿਹੜਾ ਵਾ ਟੁੱਟੇ ਹੋਏ ਆ, ਕਿਉਂਕਿ ਗੁਰਬਾਣੀ ਜਿਹੜੀ ਆ ਉਹ ਸੱਚ ਨਾਲ ਜੋੜਦੀ ਆ, ਚੰਗੇ ਆਚਰਣ ਨੂੰ ਬਣਾਉਂਦੀ ਸਾਡੇ ਨੂੰ। ਅੱਜ ਜਿੰਨੀਆਂ ਲੁੱਟਾਂ ਖਸੁੱਟਾਂ ਜਿਹੜੀਆਂ ਹੋਰ ਜਿਹੜੀਆਂ ਘਟਨਾਵਾਂ ਸਮਾਜ ਦੇ ਵਿੱਚ ਵਾਪਰਦੀਆਂ ਜਿਹੜੀਆਂ, ਉਹ ਕਾਰਨ ਇਹੋ ਆ ਕਿ ਅਸੀਂ ਗੁਰਬਾਣੀ ਦੇ ਨਾਲੋਂ ਬੇਮੁਖ ਹੋਏ ਹਾਂ। ਇਸ ਕਰਕੇ ਗੁਰੂ ਪਿਆਰਿਓ, ਗੁਰਬਾਣੀ ਜਿਹੜੀ ਆ ਇਹ ਸਾਡੇ ਲਈ ਰੋਸ਼ਨ ਮਨਾਰਾ ਵਾ, ਚਾਨਣ ਆ। ਇਹ ਸਾਨੂੰ ਜਿਹੜੀ ਆ ਸਾਡਾ ਰਾਹ ਦਸੇਰਾ ਕਰਦੀ ਆ ਕਿ ਜਿਹੜੇ ਜਿਵੇਂ ਆਪਾਂ ਅੱਗੇ ਵੀ ਗੱਲ ਕੀਤੀ ਸੀ, ਜਿਵੇਂ ਰਾਤ ਜਾਣਾ ਹੋਵੇ ਨਾ ਅਤੇ ਗੱਡੀ ਦੀ ਲਾਈਟ ਜਗਾਈ ਹੋਵੇ ਅਤੇ ਫਿਰ ਸਾਨੂੰ ਸਾਰਾ ਪਤਾ ਲੱਗਦਾ ਜਾਂਦਾ ਕਿ ਉਹਦੇ ਅੱਗੇ ਕੀ ਹੈ ਸਾਡੇ, ਨਹੀਂ ਤਾਂ ਹਨੇਰੇ ਵਿੱਚ ਕਿਸੇ 'ਚ ਵੱਜਾਂਗੇ ਹੀ।
ਜਿਵੇਂ ਅੱਖਾਂ ਆਪਣੀਆਂ ਵੇਖਦੀਆਂ ਨਾ, ਤੇ ਜਿਹੜੇ ਬਲਾਈਂਡ ਪਰਸਨ ਨੇ, ਜਿਨ੍ਹਾਂ ਨੂੰ ਨਹੀਂ ਦਿਸਦਾ, ਉਹਨਾਂ ਨੂੰ ਪੁੱਛੋ ਕਿ ਜਿਹੜਾ ਵਾ ਉਹਨਾਂ ਦਾ ਕੀ ਹਾਲ ਹੁੰਦਾ। ਕਹਿਣ ਤੋਂ ਭਾਵ ਇਹ ਆ ਕਿ ਇਸੇ ਤਰ੍ਹਾਂ ਗੁਰਬਾਣੀ ਜਿਹੜੀ ਆ ਇਹ ਸਾਡੇ ਵਾਸਤੇ ਚਾਨਣ ਆ। ਜੇ ਇਸ ਰਸਤੇ 'ਤੇ ਚੱਲਾਂਗੇ ਫਿਰ ਸਾਡੀ ਜਿਹੜੀ ਆ ਉਹ ਜੈ ਜੈਕਾਰ ਆ, ਫਿਰ ਸਾਨੂੰ ਚੰਗੇ ਮਾੜੇ ਦੀ ਸਮਝ ਆ ਜਾਣੀ ਆ, ਫਿਰ ਅਸੀਂ ਭੁੱਲ ਕੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ, ਹਮੇਸ਼ਾ ਚੰਗੀ ਸੋਚ ਰੱਖਾਂਗੇ। ਜਦੋਂ ਸਾਡੀ ਸੋਚ ਚੰਗੀ ਹੋ ਗਈ, ਸਾਡੇ ਵਿਚਾਰ ਚੰਗੇ ਹੋ ਗਏ, ਅਸੀਂ ਕਦੀ ਮਾੜਾ ਕੰਮ ਨਹੀਂ ਕਰਾਂਗੇ। ਅਸੀਂ ਫਿਰ ਕਿਸੇ ਦਾ ਬੁਰਾ ਨਹੀਂ ਸੋਚਾਂਗੇ, ਕਿਉਂਕਿ ਸਾਨੂੰ ਪਤਾ ਕਿ ਦੁੱਖ ਕੀ ਹੁੰਦਾ ਵਾ। ਅਤੇ ਫਿਰ ਇਸ ਕਰਕੇ ਜਿਹੜਾ ਦੁੱਖ ਜਿਹੜਾ ਵਾ, ਕੋਈ ਜਿਹੜੀ ਪਰੇਸ਼ਾਨੀ ਆ, ਜਿਹੜੇ ਬੰਦੇ ਆਪ ਹੰਢਾਈ ਹੋਵੇ ਉਹ ਕਿਸੇ ਨੂੰ ਵੀ ਨਹੀਂ ਦਿੰਦਾ, ਕਿ ਉਹਨੂੰ ਪਤਾ ਕਿ ਭਾਈ ਪਰਮਾਤਮਾ ਜਿਹੜਾ ਵਾ ਉਹ ਇਸ ਕੰਮ ਦੇ ਵਿੱਚ ਜਿਹੜਾ ਵਾ ਖੁਸ਼ ਨਹੀਂ ਹੈਗਾ। ਇਸ ਕਰਕੇ ਆਪਾਂ ਵੱਧ ਤੋਂ ਵੱਧ, ਜਿਵੇਂ ਭਾਈ ਕਨ੍ਹਈਆ ਜੀ ਨੂੰ ਸਾਰਿਆਂ ਵਿੱਚ ਰੱਬ ਦਿਸਦਾ ਸੀਗਾ, ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਮਾਨਸ ਕੀ ਜਾਤ ਸਭੇ, ਜਾਂ ਜਿੰਨੇ ਵੀ ਗੁਰੂ ਸਾਹਿਬਾਨ ਆ ਸਾਰਿਆਂ ਨੇ ਜਿਹੜੀ ਆ ਨਾ ਮਨੁੱਖਤਾ ਦੀ ਭਲਾਈ ਦੇ ਖਾਤਰ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ। ਕਹਿਣ ਤੋਂ ਭਾਵ ਕਿ ਜਿਹੜਾ ਸਾਰੇ ਜਿਹੜੇ ਗੁਰੂਆਂ ਦਾ ਸੰਦੇਸ਼ ਇੱਕੋ ਹੀ ਆ, ਭਗਤਾਂ ਦਾ, ਜਿੰਨੇ ਵੀ ਜਿਹੜੇ ਗੁਰਬਾਣੀ ਦੇ ਵਿੱਚ ਜਿਨ੍ਹਾਂ ਦੀ ਵੀ ਗੁਰੂ ਅਰਜਨ ਦੇਵ ਜੀ ਨੇ ਬਾਣੀ ਜਿਹੜੀ ਦਰਜ ਕੀਤੀ ਆ, ਮੂਲ ਜਿਹੜਾ ਉਹਨਾਂ ਦਾ ਜਿਹੜਾ ਮੰਤਵ ਇਹੋ ਹੀ ਆ ਕਿ ਅਸੀਂ ਚੰਗੇ ਇਨਸਾਨ ਬਣਨਾ ਔਰ ਇੱਕ ਪਰਮਾਤਮਾ ਦੇ ਨਾਲ ਜੁੜ ਕੇ ਬਾਕੀ ਥਾਂ ਥਾਂ 'ਤੇ ਅਸੀਂ ਧੱਕੇ ਨਹੀਂ ਖਾਣੇ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੈ। ਕਹਿੰਦੇ ਨੇ ਸੁੱਖ ਦੀ ਪ੍ਰਾਪਤੀ ਵਾਸਤੇ ਸਾਰੇ ਜ਼ੋਰ ਜਿਹੜਾ ਲਾਉਂਦੇ ਆ। ਸੁੱਖ ਜਿਹੜਾ ਨਾ ਉਹ ਸਾਨੂੰ ਗੁਰਬਾਣੀ ਤੋਂ ਬਿਨਾਂ ਨਹੀਂ ਆਉਣਾ। ਜਿੰਨੇ ਮਰਜ਼ੀ ਸਾਨੂੰ ਪਦਾਰਥ ਮਿਲੀ ਜਾਣ, ਸਹੂਲਤਾਂ ਮਿਲੀ ਜਾਣ, ਠੀਕ ਹੈ ਕਿ ਅਸੀਂ ਉਹ ਕੁਛ ਟਾਈਮ ਲਈ ਜਿਹੜਾ ਵਾ ਜਿਹੜੀਆਂ ਸਹੂਲਤਾਂ ਮਿਲਦੀਆਂ ਨਾ ਸਾਨੂੰ, ਜਿਹੜਾ ਪੈਸਾ ਮਿਲਦਾ, ਧਨ ਮਿਲਦਾ, ਉਹਦੇ ਨਾਲ ਸਾਡੇ ਗੁਜ਼ਾਰੇ ਜਿਹੜੇ ਆ ਸੌਖੇ ਹੋ ਜਾਂਦੇ ਆ। ਪਰ ਇਹ ਆ ਕਿ ਮਨ ਜਿਹੜਾ ਵਾ ਨਾ ਉਹ ਤਪਦਾ ਰਹਿੰਦਾ, ਕਿਉਂਕਿ ਹੋਰ ਪਾਉਣ ਦੀ ਇੱਛਾ ਵੱਧਦੀ ਜਾਂਦੀ ਆ ਅਤੇ ਲਾਲਸਾ ਜਦੋਂ ਵੱਧਦੀ ਆ ਤੇ ਫਿਰ ਜਿਹੜੇ ਦੁੱਖਾਂ ਦਾ ਕਾਰਨ ਬਣਦੀ। ਆਪਾਂ ਪੜ੍ਹਦੇ ਵੀ ਰਹੇ ਹਾਂ ਛੋਟੇ ਹੁੰਦੇ ਸਕੂਲਾਂ ਦੇ ਵਿੱਚ ਇੱਕ ਲਾਲਚੀ ਕੁੱਤੇ ਦੀ ਕਹਾਣੀ ਕਿ ਉਹ ਆਪਣਾ ਟੁਕੜਾ ਵੀ ਜਿਹੜਾ ਵਾ ਉਹ ਜਦੋਂ ਉਹਨੇ ਪਰਛਾਵਾਂ ਆਪਣਾ ਪਾਣੀ ਵਿੱਚ ਵੇਖਿਆ ਤੇ ਉਹਨੇ ਉਹਨੂੰ ਇੱਕ ਹੋਰ ਕੁੱਤਾ ਸਮਝ ਕੇ ਤੇ ਉਹਦੇ ਵਿੱਚ ਜਿਹੜਾ ਉਹਦਾ ਜਦੋਂ ਭੌਂਕਿਆ ਤੇ ਉਹ ਆਪਣਾ ਵੀ ਗਵਾ ਬੈਠਾ। ਕਹਿਣ ਤੋਂ ਭਾਵ ਇਹ ਆ ਕਿ ਕਈ ਵਾਰੀ ਅਸੀਂ ਬਹੁਤਾ ਪਾਉਂਦੇ ਪਾਉਂਦੇ ਆ ਜਿਹੜਾ ਥੋੜ੍ਹੇ ਤੋਂ ਵੀ ਜਿਹੜਾ ਆਪਣੇ ਕੋਲ ਉਹ ਵੀ ਤੋਂ ਵੀ ਜਾਂਦੇ ਰਹਿੰਦੇ ਹਾਂ। ਅਤੇ ਲਾਲਚ ਜਿਹੜਾ ਵਾ ਗੁਰਬਾਣੀ ਦੇ ਵਿੱਚ ਲਿਖਿਆ ਕਿ ਲੋਭ ਜਿਹੜਾ ਵਾ ਉਹ ਸਭ ਤੋਂ ਮਾੜਾ ਵਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਜਿਹੜੇ ਵਿਕਾਰ ਆ, ਇਹਨਾਂ ਦੀ ਸੁਚੱਜੀ ਵਰਤੋਂ ਕਿਵੇਂ ਕਰਨੀ ਆ, ਕਿਵੇਂ ਇੱਕ ਸੰਜਮ ਦੇ ਨਾਲ। ਇਹ ਨਹੀਂ ਕਿ ਲੋਭ ਜਿਹੜਾ ਵਾ, ਜਿਹੜਾ ਲੋਭ ਆ ਨਾ ਉਹਨੂੰ ਅਸੀਂ ਇਹ ਆ ਕਿ ਜਿਹੜਾ ਸਾਡਾ ਹੱਕ ਸੱਚ ਆ, ਜੋ ਸਾਡਾ ਬਣਦਾ, ਜੋ ਸਾਡੀ ਤਨਖਾਹ ਵਾ, ਜੋ ਸਾਡੀ ਜਿਹੜੀ ਅਸੀਂ ਕੰਮਕਾਰ ਜਿਹੜੇ ਬਿਜ਼ਨਸ ਕਰਦੇ ਆ, ਜਿੰਨਾ ਕੁ ਆਪਣਾ ਜੋ ਬਣਦਾ ਉਹਨੂੰ ਪ੍ਰਾਪਤ ਕਰਨਾ ਕੋਈ ਮਾੜੀ ਗੱਲ ਨਹੀਂ। ਪਰ ਜਿਹੜਾ ਬਹੁਤ ਜ਼ਿਆਦਾ ਲਾਲਚ ਕਰਕੇ ਉਹਨੂੰ ਬੇਈਮਾਨੀ ਦੇ ਢੰਗ ਨਾਲ ਜਿਹੜਾ ਡਬਲ ਕਰਨਾ, ਟ੍ਰਿਪਲ ਕਰਨਾ ਜਿਹੜਾ ਵਾ ਉਹ ਜਿਹੜਾ ਵਾ ਉਹ ਧੋਖਾ ਜਿਹੜਾ ਵਾ ਉਹ ਗਲਤ ਗੱਲ ਆ।
ਇਸ ਕਰਕੇ ਬੰਦਾ ਜਿਹੜਾ ਕਈ ਵਾਰੀ ਸੁੱਖ ਪ੍ਰਾਪਤ ਕਰਦਾ ਕਰਦਾ ਫਿਰ ਹੋਰ ਗਾਂਹ ਦੇ ਗਾਂਹ ਦੁੱਖਾਂ ਵਿੱਚ ਵੜਦਾ ਜਾਂਦਾ। ਕਹਿੰਦੇ ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੇ, ਹਰ ਸਿਮਰਤ ਬਿਨਸੇ ਸਭ ਦੁੱਖ ਰਹਾਉ। ਕੋਟ ਜਨਮ ਕੇ ਕਿਲਬਿਖ ਨਾਸੀ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਪਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਟੋਡੀ ਮਹੱਲਾ ਪੰਜਵਾਂ ਦੇ ਵਿੱਚ ਸੱਤ ਸੌ ਸਤਾਰਾਂ ਅੰਗ ਤੇ ਇਹ ਜਿਹੜੀ ਆ ਇਹ ਸ਼ਬਦ ਮੌਜੂਦ ਆ, ਬਿਰਾਜਮਾਨ ਆ, ਸੁਭਾਇਮਾਨ ਆ। ਗੁਰੂ ਮਹਾਰਾਜ ਕਹਿੰਦੇ ਆ ਕਿ ਮੇਰੇ ਮਨ ਨੂੰ ਬਹੁਤ ਹੀ ਆਨੰਦ ਆ, ਸੁੱਖ ਆ। ਔਰ ਕਹਿੰਦੇ ਆ ਕਿ ਮੈਂ ਬੜੇ ਸੁੱਖ ਜਿਹੜੇ ਭੋਗ ਕੇ ਵੇਖੇ ਆ, ਪਰ ਜਿਹੜਾ ਨਾਮ ਦਾ ਜਿਹੜਾ ਭੁੱਖ ਜਿਹੜੀ ਸੁੱਖ ਆ ਸਭ ਤੋਂ ਉੱਚਾ ਵਾ। ਨਾਮ ਸਿਮਰਨ ਦੇ ਨਾਲ ਸਾਰੇ ਦੁੱਖਾਂ ਦਾ ਨਾਸ਼ ਹੋ ਗਿਆ, ਮੇਰੇ ਮਨ ਦੇ ਵਿੱਚ ਠੰਡਕ ਪੈ ਗਈ, ਸ਼ਾਂਤੀ ਆ ਗਈ। ਹੁਣ ਮੈਨੂੰ ਜਿਹੜਾ ਵਾ ਬੇਸ਼ੱਕ ਦੁੱਖ ਹੈਗੇ ਵੀ ਆ, ਉਹ ਵੀ ਹੋਣ ਦੇ ਬਾਵਜੂਦ ਵੀ ਬੰਦੇ ਨੂੰ ਜਿਹੜੀ ਆ ਨਾ, ਜਿਵੇਂ ਕਈਆਂ ਨੂੰ ਗਰਮੀ ਸਰਦੀ ਦੀ ਵੀ ਕੋਈ ਪਰਵਾਹ ਨਹੀਂ ਹੁੰਦੀ। ਕਹਿਣ ਤੋਂ ਭਾਵ ਆ ਕਿ ਗਰਮੀ ਆ ਗਈ ਤਦ ਵੀ ਉਹਨਾਂ ਨੇ ਕੋਈ ਗੱਲ ਨਹੀਂ ਕਰਨੀ, ਸਹਿਣ ਕਰ ਲੈਣੀ ਆ। ਸਰਦੀ ਆ ਗਈ ਤਾਂ ਵੀ ਸਹਿਣ ਕਰ ਲੈਣੀ, ਕਿਉਂਕਿ ਉਹਨਾਂ ਨੂੰ ਪਤਾ ਹੀ ਆਉਣਾ ਵਾ, ਨੇਚਰਲ ਪ੍ਰੋਸੈਸ ਹੈ, ਮੌਸਮ ਬਦਲਦਾ ਰਹਿੰਦਾ ਵਾ। ਇਸੇ ਤਰ੍ਹਾਂ ਦਿਨ ਰਾਤ ਦਿਨ ਦੇ ਵਿੱਚ ਮਤਲਬ ਕਹਿਣ ਤੋਂ ਭਾਵ ਕਿ ਸਰੀਰ ਜਿਹੜਾ ਮਿਲਿਆ ਵਾ ਇਹਨੂੰ ਦੁੱਖ ਸੁੱਖ ਜਿਹੜੇ ਆਉਣੇ ਆ, ਪਰ ਫਿਰ ਪਰਵਾਹ ਨਹੀਂ ਕਰਦਾ ਉਹ ਜਿਹੜਾ ਮਨੁੱਖ ਆ, ਉਹ ਖੁਸ਼ ਰਹਿੰਦਾ। ਉਹਦੇ ਮਨ ਦੇ ਵਿੱਚ ਇੱਕ ਠੰਡਕ ਰਹਿੰਦੀ ਆ, ਇੱਕ ਹੌਸਲਾ, ਧੀਰਜ, ਸਬਰ, ਸੰਤੋਖ, ਸਿਮਰਨ ਦੇ ਨਾਲ ਜਿਹੜਾ ਆ ਜਾਂਦਾ। ਫਿਰ ਜਿਹੜਾ ਕਹਿੰਦੇ ਆ ਕਿ ਜਿੰਨੇ ਵੀ ਜਿਹੜੇ ਮੇਰੇ ਕਰੋੜਾਂ ਜਨਮਾਂ ਦੇ ਜਿਹੜੇ ਦੁੱਖ ਲੱਗੇ ਆ, ਮੈਨੂੰ ਸਾਰੇ ਜਿਹੜੇ ਆ ਉਹ ਨੱਸ ਗਏ ਆ, ਦੂਰ ਹੋ ਗਏ ਆ। ਸਿਮਰਤ ਪਾਵਨ ਤਨ ਮਨ ਸੁੱਖ, ਹੁਣ ਮੇਰਾ ਤਨ ਵੀ ਸੁਖੀ ਹੋ ਗਿਆ ਤੇ ਮਨ ਵੀ ਸੁਖੀ ਹੋ ਗਿਆ। ਕਹਿੰਦੇ ਦੇਖ ਸਰੂਪ ਪੂਰਨ ਭਈ ਆਸਾ, ਕਹਿੰਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹ ਕੇ ਸਰੂਪ ਵੇਖ ਕੇ ਮੇਰੇ ਮਨ ਵਿੱਚ ਆਸਾ ਜਿਹੜੀ ਆ ਉਹ ਜਾਗ ਪਈ ਆ। ਕਹਿਣ ਤੋਂ ਭਾਵ ਕਿ ਆਸ਼ਾਵਾਦੀ ਬੰਦਾ ਜਿਹੜਾ ਵਾ ਉਹ ਹਮੇਸ਼ਾ ਖੁਸ਼ ਰਹਿੰਦਾ, ਨਿਰਾਸ਼ ਨਹੀਂ ਹੁੰਦਾ ਉਹ, ਕਿਉਂਕਿ ਜੀਵੇ ਆਸਾ ਮਰੇ ਨਿਰਾਸਾ। ਇੱਕ ਪੰਗਤ ਆਪਣੇ ਆਉਂਦੀ ਆ ਮੁਹਾਵਰਾ, ਇੱਕ ਕਹਾਵਤ ਆ ਕਿ ਜਿਹੜਾ ਮਨੁੱਖ ਆਸ ਰੱਖ ਕੇ ਜੀਂਦਾ ਨਾ ਕਿ ਮੈਂ ਕੋਈ ਗੱਲ ਨਹੀਂ, ਪਰਮਾਤਮਾ ਮੇਰੇ ਨਾਲ ਆ ਔਰ ਉਹ ਮੇਰਾ ਸਭਨਾ ਜੀਆਂ ਕਾ ਇੱਕ ਰਾਖਾ ਵਾ, ਸੋ ਮੈਂ ਵਿਸਰ ਨਾ ਜਾਈ, ਕਿ ਮੇਰਾ ਪਿਤਾ ਮੇਰਾ ਪਰਮਾਤਮਾ ਮੇਰੇ ਨਾਲ ਆ, ਮੈਨੂੰ ਕਿਸੇ ਕਿਸਮ ਦੀ ਕੋਈ ਪਰਵਾਹ ਨਹੀਂ ਆ, ਮੈਨੂੰ ਕੋਈ ਡਰ ਨਹੀਂ ਆ। ਇੱਕ ਕਹਾਣੀ ਆ, ਇੱਕ ਨਾ ਬੱਚਾ ਛੋਟੇ ਹੁੰਦਿਆਂ ਜਦੋਂ ਪੜ੍ਹਦਾ ਨਾ ਪੜ੍ਹਦਾ ਸੀਗਾ ਤੇ ਉਹਦੇ ਉਹਨੂੰ ਕਿਸੇ ਨੇ ਪੁੱਛਿਆ ਕਿ ਸਭ ਤੋਂ ਵੱਡਾ ਕੌਣ ਹੁੰਦਾ ਦੇਸ਼ ਦੇ ਵਿੱਚ, ਤੇ ਉਹਨੇ ਵਿਚਾਰੇ ਨੇ ਛੋਟੇ ਜਿਹੇ ਹੁੰਦਿਆਂ ਕਿਹਾ ਮੇਰਾ ਬਾਪੂ, ਮੇਰਾ ਜਿਹੜਾ ਪਿਤਾ ਵਾ ਉਹ ਸਭ ਤੋਂ ਵੱਡਾ ਵਾ।
ਅਤੇ ਪਿਤਾ ਉਹਦਾ ਜਿਹੜਾ ਵਾ ਜਦੋਂ ਉਹਨੂੰ ਦੱਸਿਆ ਦੂਜਿਆਂ ਲੋਕਾਂ ਨੇ ਜਾਂ ਜਿਹੜੇ ਯਾਰ ਦੋਸਤਾਂ ਨੇ ਕਿ ਤੇਰੇ ਬੱਚੇ ਨੇ ਇਹ ਗੱਲ ਕਹੀ, ਅਤੇ ਉਹਨੂੰ ਬੜੀ ਖੁਸ਼ੀ ਹੋਈ ਹੁੰਦੀ ਆ, ਕਿਉਂਕਿ ਪਿਤਾ ਦਾ ਹਰ ਇੱਕ ਨੂੰ ਜਿਹੜਾ ਵਾ ਮਾਣ ਹੁੰਦਾ ਆਪਣੇ ਮਾਂ ਪਿਓ ਦਾ। ਇਸੇ ਤਰ੍ਹਾਂ ਪਿਤਾ ਇੱਕ ਦਿਨ ਛੱਡਣ ਜਾ ਰਿਹਾ ਸੀ ਅਤੇ ਉਹਨੂੰ ਇਸ ਤਰ੍ਹਾਂ ਫਿਰ ਕਿਸੇ ਨੇ ਪੁੱਛਿਆ, ਕਹਿੰਦਾ ਮੇਰਾ ਪਿਤਾ ਜਿਹੜਾ ਵਾ ਸਭ ਤੋਂ ਵੱਡਾ ਵਾ ਦੁਨੀਆ ਦੇ ਵਿੱਚ, ਮੇਰੇ ਵਾਸਤੇ ਸਭ ਕੁਛ ਹੈ। ਉਹ ਬੱਚਾ ਪੜ੍ਹ ਲਿਖ ਕੇ ਇੱਕ ਚੰਗੀ ਜੋਬ 'ਤੇ ਲੱਗ ਗਿਆ, ਵੱਡਾ ਅਫਸਰ ਬਣ ਗਿਆ। ਅਤੇ ਇੱਕ ਦਿਨ ਪਿਤਾ ਉਹਦਾ ਜਿਹੜਾ ਉਹ ਜਿਹੜਾ ਨਾਲ ਜਾਂਦਾ ਸੀ, ਜਦੋਂ ਉਹਨੇ ਆਪਣੇ ਬੇ ਬੱਚੇ ਨੂੰ ਜਾ ਕੇ ਮਿਲਿਆ ਦਫ਼ਤਰ ਦੇ ਵਿੱਚ, ਅਤੇ ਪਿਛਲੇ ਬੰਨੇ ਉਹਦੇ ਖਲੋ ਕੇ ਅਤੇ ਉਹਦੇ ਸਿਰ 'ਤੇ ਹੱਥ ਰੱਖਿਆ, ਕਹਿੰਦਾ ਪੁੱਤ ਦੱਸ ਕਿ ਕੌਣ ਵੱਡਾ ਵਾ? ਤੂੰ ਤਾਂ ਛੋਟਾ ਹੁੰਦਾ ਕਹਿੰਦਾ ਨਾ ਨਾ ਮੇਰਾ ਪਿਤਾ ਵੱਡਾ ਵਾ, ਅਤੇ ਹੁਣ ਕੌਣ ਵੱਡਾ? ਕਹਿੰਦਾ ਡੈਡੀ, ਪਿਤਾ ਜੀ ਮੈਂ ਵੱਡਾ ਵਾਂ। ਪਿਤਾ ਹੈਰਾਨ ਹੋ ਗਿਆ ਇਹ ਗੱਲ ਸੁਣ ਕੇ, ਕਹਿੰਦਾ ਕਿ ਭਾਈ ਤੇਰੇ ਬੋਲ ਬਦਲ ਗਏ, ਹੁਣ ਤੂੰ ਅਫਸਰ ਬਣ ਗਿਆ। ਉਦੋਂ ਤੂੰ ਕਹਿੰਦਾ ਹੁੰਦਾ ਕਿ ਮੇਰਾ ਪਿਤਾ ਵੱਡਾ ਵਾ, ਹੁਣ ਤੂੰ ਕਹਿੰਦਾ ਮੈਂ ਵੱਡਾ ਵਾਂ। ਅਤੇ ਕਹਿੰਦਾ ਪਿਤਾ ਜੀ ਜਦੋਂ ਤੁਸੀਂ ਮੇਰੇ ਸਿਰ 'ਤੇ ਹੱਥ ਰੱਖਿਆ ਵਾ, ਤੁਹਾਡਾ ਹੱਥ ਮੇਰੇ ਸਿਰ 'ਤੇ ਆ, ਅਤੇ ਤੁਸੀਂ ਮੇਰੇ ਲਈ, ਕਹਿਣ ਤੋਂ ਭਾਵ ਕਿ ਮੇਰੇ ਪਿਤਾ ਦਾ ਮੇਰੇ ਸਿਰ 'ਤੇ ਹੱਥ ਆ, ਮੈਂ ਵੱਡਾ ਵਾਂ। ਇਸ ਕਰਕੇ ਜਿਹੜਾ ਪਰਮੇਸ਼ਰ ਆ, ਜਿਹੜਾ ਗੁਰੂ ਆ ਸਾਡਾ, ਜਿੰਨਾ ਚਿਰ ਤੱਕ ਗੁਰੂ ਦਾ ਸਾਡੇ 'ਤੇ ਹੱਥ ਆ, ਗੁਰੂ ਨਾਲ ਜੁੜੇ ਆ ਆਪਾਂ, ਆਪਾਂ ਵੀ ਵੱਡੇ ਆ। ਕਹਿਣ ਤੋਂ ਭਾਵ ਕਿ ਗੁਰੂ ਆਪਣੇ ਨਾਲ ਆ, ਗੁਰੂ ਆਪਾਂ ਨੂੰ ਪਿੱਠ ਨਹੀਂ ਦਿੰਦਾ। ਜਿਵੇਂ ਮਾਂ ਪਿਓ ਆਪਣੇ ਪਿਤਾ ਬੱਚਿਆਂ ਨੂੰ ਜਿਹੜਾ ਵਾ ਨਾ ਕਦੀ ਵੀ ਉਹ ਪਿੱਠ ਨਹੀਂ ਵਿਖਾਉਂਦੇ, ਕਹਿਣ ਤੋਂ ਭਾਵ ਕਿ ਉਹਨਾਂ ਦੇ ਦੁੱਖਾਂ ਦੇ ਵਿੱਚ, ਸੁੱਖਾਂ ਦੇ ਵਿੱਚ ਹਮੇਸ਼ਾ ਸਹਾਈ ਹੁੰਦੇ ਆ, ਉਹਨਾਂ ਦੇ ਨਾਲ ਖੜ੍ਹੇ ਹੁੰਦੇ ਆ। ਇਸੇ ਤਰ੍ਹਾਂ ਜਿਹੜਾ ਪਰਮੇਸ਼ਰ ਆ, ਜਿਹੜਾ ਗੁਰੂ ਆ ਆਪਣਾ, ਉਹ ਆਪਣੇ ਅੰਗ ਸੰਗ ਸਹਾਈ ਹੋ ਕੇ ਸਾਡੇ ਜਿਹੜੇ ਕਾਰਜ ਰਾਸ ਕਰਦਾ ਵਾ। ਇਸ ਕਰਕੇ ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਜਦੋਂ ਆਪਾਂ ਵੱਡਿਆਂ ਨਾਲ ਜੁੜ ਜਾਂਦੇ, ਗੁਰੂ ਨਾਲ ਜੁੜ ਜਾਂਦੇ, ਅਤੇ ਆਪਾਂ ਵੀ ਫਿਰ ਜਿਹੜੇ ਆ ਉਹ ਵੱਡੇ ਹੋਣ ਦਾ ਮਾਣ ਪ੍ਰਾਪਤ ਕਰਦੇ ਹਾਂ। ਵੱਡੇ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਹੰਕਾਰੀ ਹੋ ਗਏ ਹਾਂ ਜਾਂ ਬਹੁਤ ਸ਼ਕਤੀਸ਼ਾਲੀ ਹੋ ਗਏ। ਕਹਿਣ ਤੋਂ ਭਾਵ ਆ ਕਿ ਵੱਡੇ ਭਾਗਾਂ ਵਾਲੇ ਹੋ ਗਏ ਹਾਂ, ਚੰਗੇ ਕਰਮਾਂ ਵਾਲੇ ਹੋ ਗਏ ਹਾਂ। ਸਾਡਾ ਪਿਤਾ ਸਾਡੇ ਨਾਲ ਆ, ਹੁਣ ਸਾਨੂੰ ਕਿਸੇ ਦਾ ਡਰ ਨਹੀਂ। ਅਸੀਂ ਸਾਡੇ ਵਿੱਚ ਇੱਕ ਆਤਮ ਵਿਸ਼ਵਾਸ ਆ ਜਾਂਦਾ, ਇੱਕ ਊਰਜਾ ਆਉਂਦੀ ਹੈ, ਕਿਉਂਕਿ ਪਰਮੇਸ਼ਰ ਜਿਹੜਾ ਵਾ ਨਾ, ਜਿਹੜਾ ਸਾਡਾ ਗੁਰੂ ਆ, ਉਹ ਜਦੋਂ ਸਾਡੇ ਨਾਲ ਹੋਵੇ ਤੇ ਫਿਰ ਕਿਸੇ ਕਿਸਮ ਦੀ ਕੋਈ ਪਰਵਾਹ ਨਹੀਂ ਹੁੰਦੀ, ਕਿਉਂਕਿ ਗੁਰੂ ਜਿਹੜਾ ਵਾ ਉਹ ਸਮਰੱਥ ਆ, ਸਰਬ ਸ਼ਕਤੀਮਾਨ ਆ, ਸਰਬ ਕਲਾ ਕਾ ਗਿਆਤਾ ਵਾ। ਕਹਿਣ ਤੋਂ ਭਾਵ ਇਹ ਆ ਕਿ ਕਹਾਣੀ ਦਾ ਮਤਲਬ ਇਹ ਆ, ਦੁਨਿਆਵੀ ਭਾਵੇਂ ਮੈਂ ਸੁਣੀ ਸੀ ਕਿਸੇ ਤੋਂ, ਮੈਂ ਤੁਹਾਨੂੰ ਸੁਣਾਤੀ ਆ। ਕਹਿਣ ਤੋਂ ਕਿ ਜਦੋਂ ਸਾਡਾ ਪਿਤਾ ਜਿਹੜਾ ਵਾ ਸਾਡੇ ਨਾਲ ਆ ਨਾ ਬੱਚੇ ਦੇ, ਉਹ ਕਿਤੇ ਵੀ ਜਾਂਦਾ ਵਾ ਛੋਟੇ ਹੁੰਦਿਆਂ, ਅਤੇ ਬੱਚੇ ਨੂੰ ਮਾਣ ਹੁੰਦਾ ਕਿ ਮੇਰਾ ਪਿਓ ਮੇਰੇ ਨਾਲ ਆ, ਮੇਰਾ ਪਿਤਾ ਮੇਰੇ ਨਾਲ ਆ। ਇਸੇ ਤਰ੍ਹਾਂ ਅਸੀਂ ਬੇਸ਼ੱਕ ਛੋਟੇ ਹਾਂ ਗੁਰੂ ਤੋਂ, ਪਰ ਜਦੋਂ ਗੁਰੂ ਦੇ ਨਾਲ ਜੁੜ ਜਾਂਦੇ ਹਾਂ, ਫਿਰ ਆਪਾਂ ਵੀ ਜਿਹੜਾ ਵਾ ਸਾਨੂੰ ਸਮਝ ਲੱਗ ਜਾਂਦੀ ਆ ਕਿ ਗੁਰੂ ਸਾਡੇ ਨਾਲ ਆ, ਸਾਡਾ ਪਰਮੇਸ਼ਰ ਸਾਡੇ ਨਾਲ ਆ, ਅਸੀਂ ਵੱਡੇ ਆ। ਕਿਉਂਕਿ ਕਿਉਂ ਵੱਡੇ ਆ? ਕਿਉਂਕਿ ਗੁਰੂ ਸਾਡਾ ਨਾਲ ਆ, ਗੁਰੂ ਕਰਕੇ ਅਸੀਂ ਵੱਡੇ ਆ, ਅਦਰਵਾਈਜ਼ ਅਸੀਂ ਕੁਛ ਵੀ ਨਹੀਂ ਆ। ਗੁਰੂ ਦੀ ਜਿਹੜੀ ਆ ਨਾ ਉਹ ਪੈਰ ਪੈਰ 'ਤੇ ਸਾਨੂੰ ਲੋੜ ਪੈਂਦੀ ਆ, ਪੈਰ ਪੈਰ 'ਤੇ ਸਾਡੀ ਅਗਵਾਈ ਕਰਦਾ, ਪੈਰ ਪੈਰ 'ਤੇ ਸਾਨੂੰ ਸ਼ਕਤੀ ਦਿੰਦਾ। ਦੁੱਖਾਂ, ਕਲੇਸ਼ਾਂ, ਪਰੇਸ਼ਾਨੀਆਂ ਨਾਲ ਲੜਨ ਦੀ ਗੁਰੂ ਸਾਨੂੰ ਬਖਸ਼ਿਸ਼ ਕਰਦਾ। ਇਸ ਤੋਂ ਇਲਾਵਾ ਇੱਕ ਅੱਗੇ ਲਿਖਿਆ ਵਾ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇਖ ਸਰੂਪ ਪੂਰਨ ਪਈ ਆਸਾ, ਕਿ ਮੇਰੇ ਮਨ ਦੇ ਵਿੱਚ ਆਸ ਜਿਹੜੀ ਆ, ਮੇਰੇ ਮਨ ਦੇ ਵਿੱਚ ਮੈਨੂੰ ਪੂਰੀ ਆਸਾ ਵਾ, ਪੂਰੀ ਮੁਕੰਮਲ ਤੌਰ 'ਤੇ ਮੈਨੂੰ ਫੁੱਲ ਕੌਨਫੀਡੈਂਸ ਆ, ਮੈਨੂੰ ਕਿਸੇ ਕਿਸਮ ਦੀ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਪਰਮੇਸ਼ਰ ਨੂੰ ਜਿਹੜਾ ਵਾ ਉਹ ਧਿਆਉਣਾ ਵਾਂ, ਪਰਮੇਸ਼ਰ ਨੂੰ ਜਪਦਾ ਵਾਂ, ਪਰਮੇਸ਼ਰ ਦਾ ਨਾਮ ਲੈਂਦਾ ਵਾਂ, ਗੁਰੂ ਦੇ ਮੇਰੇ ਅੰਗ ਸੰਗ ਆ ਔਰ ਮੇਰੇ ਮਨ ਦੀ ਸਾਰੀ ਭੁੱਖ ਜਿਹੜੀ ਖਤਮ ਹੋ ਗਈ, ਤ੍ਰਿਸ਼ਨਾ ਜਿਹੜੀ ਆ ਖਤਮ ਹੋ ਗਈ, ਤ੍ਰਿਪਤ ਹੋ ਗਿਆ, ਸੰਤੁਸ਼ਟੀ ਆ ਗਈ ਮਨ ਦੇ ਵਿੱਚ, ਜਿਹੜੀ ਆ ਇੱਕ ਸ਼ਾਂਤੀ ਆ ਗਈ ਆ, ਕਿਉਂਕਿ ਮੇਰਾ ਗੁਰੂ ਮੇਰੇ ਨਾਲ ਆ। ਇੱਛਾ ਪੂਰਕ ਸਰਬ ਸੁੱਖ ਦਾਤਾ, ਸਾਰੀਆਂ ਇੱਛਾਵਾਂ ਸਾਡੀਆਂ ਪਰਮਾਤਮਾ ਜਿਹੜੀਆਂ ਵਾ ਉਹ ਸੁੱਖ ਦਾਤਾ। ਸੁੱਖ ਦਾਤਾ ਤੋਂ ਭਾਵ ਹੁੰਦਾ ਜਿਹੜਾ ਸਾਰੇ ਸੁੱਖਾਂ ਨੂੰ, ਜਿਹੜਾ ਸਾਨੂੰ ਸੁੱਖ ਦਿੰਦਾ। ਸੁੱਖ ਤੁਹਾਨੂੰ ਤਾਂ ਮਿਲਣਾ ਜੇ ਅਸੀਂ ਗੁਰੂ ਨਾਲ ਜੁੜਾਂਗੇ ਤੇ। ਬੇਸ਼ੱਕ ਅਸੀਂ ਜਿੰਨੇ ਮਰਜ਼ੀ ਪਦਾਰਥ ਇਕੱਠੇ ਕਰੀ ਜਾਈਏ, ਜੋ ਮਰਜ਼ੀ ਇਕੱਠੇ ਕਰੀ ਜਾਈਏ, ਜੇਕਰ ਅਸੀਂ ਗੁਰੂ, ਸਾਡੀ ਮੱਤ ਨਹੀਂ ਨਾ ਚੰਗੀ, ਮਨ।